ਕੋਟ ਵੀ ਮੈਂ ਪਾਇਆ ਸਾਜਰੇ, ਸੁਣ ਲੈ ਕਰ ਇੱਧਰ। ਪਾਣੀ ਵੀ ਛੱਡਤਾ ਉੱਥੇ ਭਰਿਆ ਆ, ਭਰ ਕੇ ਪਰਲੇ ਪਾਸੇ ਮੱਕੀ ਲਾਉਣ ਪਾਣੀ ਲਾਉਣਾ।
ਹਾਂ
ਮੈਂ ਕਿਹਾ ਚੱਲ ਰੋਜ਼ ਬਿਜਲੀ ਆਉਂਦੀ ਹੈ, ਕੱਲ੍ਹ ਨੂੰ ਧੁੱਪਾਂ 'ਚ ਇੱਥੇ ਬੈਠਣਾ ਵੀ ਕੱਲ੍ਹ ਨੂੰ ਲਾ ਦੂੰਗਾ।
ਹਾਂ,
ਕੱਲੇ ਨਹੀਂ ਆਈ ਸਭ ਇਹੀ ਜੀ ਨੇਰੀ ਹਵਾ ਦੇ ਬੱਲੇ ਚਾਰ ਆਇਆ, ਕੱਲੇ ਨਹੀਂ ਆਈ।
ਇਕੱਲੇ ਖੜ ਗਈ। ਆਲੂ ਆਈ ਗਿਣਤੀ ਆ ਨਾ ਚਾਰ ਨੂੰ ਜੀ,
ਮੈਂ ਉਹੀ ਦੱਸਦਾ ਜੀ, ਮੋਟਰਾਂ ਦੀ ਗਿਣਤੀ ਵੀ ਹੋ ਲੈਣੀ ਕੱਲ੍ਹ ਨੂੰ,
ਚਾਰ ਤਰੀਕ ਨੂੰ ਚਾਰ।
ਲਾਈਟ ਨਹੀਂ ਆਈ ਮੁੜ।
ਹੂੰ
ਦੱਸਿਆ ਮਾ ਤੂੰ ਐਂ ਕਰ, ਕੱਲ੍ਹ ਨੂੰ ਮੇਰੇ ਨਾਲ ਗੰਨਾ ਗੰਨਾ ਕਟਾ ਤੂੰ।
ਤੈਨੂੰ ਚਾਰ ਸੌ ਰੁਪਏ ਦਊਂਗਾ।
ਮੈਂ ਮੈਂ ਤੈਨੂੰ ਚਾਰ ਸੌ ਰੁਪਏ ਦਿਹਾੜੀ ਇੱਥੇ ਦਿੰਦੇ, ਤੈਨੂੰ ਪੰਜ ਸੌ ਦਊਂਗਾ,
ਹਾਂ, ਸੌ ਰੁਪਏ ਵੱਧਾ।
ਸੌ ਵੱਧਾ ਦਊਂਗਾ ਤੈਨੂੰ।
ਹਾਂ
ਮੈਂ ਅੱਜ ਵਾਲਾ ਸੌ ਆ, ਤੈਨੂੰ ਕੱਲ੍ਹ ਦੇ ਦੇਣਾ ਉਹ
ਹਾਂ ਹਾਂ
ਹੈਂ। ਮੈਂ ਕਹਿੰਦਾ ਇਹ ਕੰਮੇ ਨਹੀਂ ਕਰਦਾ ਇਹ।
ਹਾਂ
ਮੈਂ ਆਪ ਪਊਆ ਪੀਣਾ ਸ਼ਾਮ ਨੂੰ ਤਾਂ ਆ ਕੰਮ ਕਰਦਾ ਤੂੰ।
ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਪਹੁੰਚੇ ਹੋਏ ਤੇ ਰੌਦਾਂ ਦੇ ਪੰਜ ਵਜੇ ਦੇ, ਸਾਢੇ ਪੰਜ ਵਜੇ ਦੇ
ਹਾਂਜੀ, ਹਾਜ਼ਰੀ ਆ ਗਿਆ।
ਬਾਇਆ ਸਾਰਾ ਹੀ
ਅੱਛਾ, ਮੇਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਭਾਈ, ਸਤਿ ਸ੍ਰੀ ਅਕਾਲ ਜੀ।
ਨੌ ਵੱਜ ਗਏ।
ਅੱਜ ਕੱਲ੍ਹ ਮਲਕੀਤ ਸਿੰਘ ਹੈ ਨਹੀਂ ਬਾਈ, ਅਸੀਂ ਸਤਿ ਸ੍ਰੀ ਅਕਾਲ ਤੁਹਾਨੂੰ
ਮਲਕੀਤ ਸਿੰਘ ਚਾਚੇ ਨਾਲ ਦੀ ਸਾਡੀ ਸਤਿ ਸ਼੍ਰੀ ਅਕਾਲ ਜੀ।
ਸਾਡੇ ਸਤਿ ਸ੍ਰੀ ਅਕਾਲ ਕਬੂਲ ਕਰਿਓ ਦੋ ਤਿੰਨ ਦਿਨ ਜਿਹੜੇ ਹੈਗੇ ਆ।
ਹਾਂ ਹਾਂ, ਬਾਕੀ ਬਾਈ ਦੋ ਵਾਰੇ ਤਵੀਆਂ ਨਾਲ ਵਾਹਤਾ, ਇਹਦੀ ਪਾੜ ਹਲਾਂ ਦੀ ਮਾਰੀ, ਇਹਨੂੰ ਦੂਰ ਦੂਰ ਹਲਾਂ ਦਾ ਕਰਤਾ। ਇਹ ਆਪਾਂ ਨੇ ਲੇਜ਼ਰ ਕਰਾਉਣਾ, ਠੀਕ ਆ।
ਇਹ ਪਾੜ ਭਾਈ
ਇਹ ਪਾੜ ਬਾਈ ਹਲਾਂ ਦੀ, ਦੂਰ ਕਰਿਆ ਤਵੀਆਂ ਦਾ।
ਦੂਰ ਤਾਂ ਵੀ ਆਵਾ
ਇਹ ਕਰੀਏ ਦੂਰੇ ਤਵੀਆਂ ਦਾ, ਦੂਰੇ ਹਲਾਂ ਦਾ।
ਦੂਸਰੇ ਪਾੜ।
ਹਾਂ, ਇਹ ਕੱਖ ਤਾਂ ਨਾ ਮੱਕੀ ਦੀ।
ਹੂੰ, ਨਾ ਠੀਕ ਹੈ,
ਹਾਂ, ਬਾਕੀ ਐਨ ਬਣਾਤਾ ਹੁਣ।
ਨਾ ਠੀਕ ਹੈ, ਗੱਲ ਤਾਂ ਠੀਕ ਆ।
ਹੂੰ ਇੱਕ ਦਿਹਾੜੀ ਕੱਲ ਦੀ ਲੱਗਣੀ ਆ ਉਹਨੂੰ, ਉਹਦੇ ਨਾਲ ਹੱਥ ਵਾਲੇ ਜਿੰਦੇ ਨਾਲ ਮਿੱਟੀ ਲਾਉਣੀ ਆ, ਆਹ ਖੁਰਚਣੀ ਆ ਵੱਟ ਬਸ।
ਹੂੰ,
ਉਹਦੇ ਪੰਦਰਾਂ ਤਰੀਕ ਨੂੰ ਪਾਣੀ ਛੱਡਦੇ ਹੋ ਜਾਣਾ ਅਸੀਂ।
ਅੱਛਾ ਅੱਛਾ, ਪੰਦਰਾਂ ਤਰੀਕ ਨੂੰ
ਹੂੰ ਬਸ। ਹੂੰ ਪੰਦਰਾਂ ਸੋਲਾਂ ਨੂੰ
ਪਨੀਰੀ
ਪਨੀਰੀ ਪੱਟ ਲੂੰਗਾ ਕਿਸੇ ਤੇ, ਕਿਸੇ ਦੀ ਹੋਈ ਪਈ ਇੱਕ ਸੌ ਦਸ ਤਿਆਰ।
ਮੈਂ ਆਹ ਚੌਦਾਂ ਲਾ ਲੈਣੀ।
ਜੇ ਆਹ ਗੱਲ ਹੈ
ਹੋ ਗਿਆ,
ਨਾ ਨਾ ਹੋ ਜਾਣੀ ਜਦ ਤੱਕ ਤਾਂ।
ਇਹਦਾ ਬਹੁਤ ਟਾਈਮ ਪਿਆ। ਇਹ ਕਿੰਨੇ ਤਰੀਕ ਹੈ?
ਹਾਂ, ਦੋ ਤਿੰਨ ਹੋਈ, ਤਿੰਨ ਹੋਈ ਅੱਜ ਅਜੇ।
ਦੋ ਤੋਂ ਤਿੰਨ ਹੋ ਗਿਆ ਜਨਾ, ਤਿੰਨ ਤੇ ਅੱਧਾ ਅਠਾਰਾਂ ਸੋਲਾਂ ਦਾ ਟਾਈਮ ਆਉਣਾ ਫਿਰ ਤੇਰਾਂ ਦਿਨ ਪਏ ਆ ਹਲੇ।
ਹਾਂ, ਆ ਤਾਂ ਮੈਂ ਲੇਜਰ ਅੱਜੇ ਕਰਾ ਦੇਣਾ ਤਾਂ, ਆ ਤਾਂ ਮੈਂ ਲੇਜਰ ਅੱਜੇ ਕਰਾ ਦੇਣਾ ਤਾਂ।
ਹੂੰ,
ਸਤਵੀਰ ਨੇ ਕੱਲ ਮੱਕੀ ਨੂੰ ਪਾਣੀ ਲਾਇਆ ਹੋਣਾ, ਆ ਗਿੱਲਾ ਕਰਤਾ। ਆ ਬੱਟ ਨਹੀਂ ਤੇ ਨਾ ਹੈਗੀ, ਮੈਂ ਬਾਈ ਹੋਈ ਤੀ ਸਾਰੀ ਉਹ।
ਤੁਸੀਂ ਪੁਆਇੰਟ ਚਾਰ ਰੱਖ ਲਏ, ਚਾਰੇ ਪੁਆਇੰਟ ਕਰਦੇ, ਵਧੀਆ ਕਰਿਆ।
ਆਹ ਦਿਖਾਵਾਂ
ਤੂੰ ਵੀ ਚਾਰੇ ਕਹਿ ਵੀ ਚਾਰੇ ਪਾ ਛੱਡ ਦੋ ਭਾਈ।
ਮੈਂ ਉਰੇ ਕਹੀ ਵਾਲਾ ਇੱਕ ਵਾਰ ਧਾਨ ਲੱਗ ਗਏ, ਉਰੇ ਕਹੀ ਵਾਲਾ ਕੰਮ ਖਤਮ ਹੈ।
ਹੂੰ ਹੂੰ ਚਾਹੇ ਸਾਰਿਆਂ ਦਾ ਧਾਨ ਲੱਗ ਕੇ ਸਾਰਿਆਂ ਨੂੰ ਹੌਲਾ ਪਾਣੀ ਚਲੀ ਜਾਵੇ, ਸਾਰੇ ਕੇ ਖੋਲ ਦੇ,
ਹਾਂ, ਜਿਕਣਾ ਰਾਤ ਜਿਕਣਾ ਰਾਤ ਬਰਾਤ ਦੀ ਆ, ਇਹਨੂੰ ਚਾਰਾਂ ਨੂੰ ਖੋਲ ਦੇ।
ਚਾਰਾਂ ਖੋਲ ਦੇ।
ਹਾਂ, ਆਹ ਦੇਖ
ਮੈਂ ਵੀ ਇਹੀ ਕਹਿਣਾ, ਤੂੰ ਤੁਸੀਂ ਕਹਿੰਦੇ ਵੀ ਇੱਧਰ ਤੇ ਪਾਣੀ ਇੱਧਰ ਤੇ ਪਾਣੀ ਉੱਪਰ ਨੀ ਜਾਣਾ ਹੈਗਾ ਤੇਰਾ।
ਦੇਖ।
ਇਹਦਾ ਆਹ ਆਹ ਮੋਗਾ ਨਹੀਂ ਹੈਗਾ, ਇਹਦੇ ਉੱਪਰ ਆਉਣਾ ਜਾਣਾ ਔਖਾ ਹੋਣਾ ਤੁਹਾਨੂੰ।
ਹਾਂ, ਹਜੇ ਹਜੇ ਮੈਂ ਐਂ ਕਹਿੰਦਾ ਉਹ ਬਿਨਾਂ ਰੱਖੇ ਸਰ ਜਾਣਾ ਤਾਂ ਹਨਾ।
ਹੁਣ ਆਹ ਹੁਣ ਨੇੜੇ ਆ, ਚੱਲੀ ਜਾਣਾ ਕੰਮ। ਹੂੰ, ਹਾਂ, ਆਹ ਪਾਣੀ ਹੇਠਾਂ ਉਤਰਨਾ ਤਾਂ, ਹਾਂ ਇਹ ਹੇਠਾਂ ਪਾਣੀ ਉਤਰਨਾ ਤਾਂ।
ਇੱਥੇ ਖਾਲ ਪਾ ਲੈਂਦਾ ਜੇ ਇੰਨੀ ਕੁ ਇੱਧਰ ਨੂੰ ਵੱਢੀ ਜਾਂਦਾ ਜੇ ਇੱਧਰ ਨੂੰ।
ਹਾਂ
ਚੱਲ ਸਤਵੀਰ ਕਹਿੰਦਾ ਹੁਣ ਤੂੰ ਰੱਖ ਪਰੇ ਕੰਮ ਨਿਬੇੜ।
ਯਾਰ, ਇਹ ਕਿਹੜੇ ਚੱਠਾ ਬਹੁਤ ਬੜਾ ਇਹ ਵੀ ਇਹਦੇ ਉਹ ਹੁੰਦੀ ਆ ਮਜ਼ਬੂਤੀ ਘਟਦੀ ਆ।
ਹਾਂ, ਚਾਰ ਟਿਕਟਾਂ ਇਹਦਾ ਹੌਦੀ ਆ ਬਸ ਯਾਰ।
ਚਾਰ ਤਾਂ ਇੱਟਾਂ। ਹਾਂ, ਹੌਦੀ ਜੀ ਆ।
ਉਹਦਾ ਐਲ ਬਣਾ ਕੇ ਅੱਗੇ ਵਿੱਚ ਸਿੱਟ ਦੇਣਾ, ਉਹਦਾ।
ਉੱਚਾ ਉੱਚਾ ਕਰਕੇ।
ਹਾਂ, ਉਧਰ ਨਾ ਫਿਰ ਆਪਾਂ ਨੂੰ ਬਿਨਾਂ ਗੇਟ ਬਾਲ ਤੇ ਸਰੀ ਜਾਇਆ ਕਰਨਾ।
ਹੂੰ
ਇੱਧਰਲਾ ਜੇ ਮੰਨ ਲਾ ਕਈ ਕਲਾਮ ਯਾਰ ਉਧਰ ਬੰਦ ਰਹਿ ਗਿਆ, ਉਧਰ ਵਾਲੀ ਪਾਈਪਲਾਈਨ ਤਾਂ ਇੱਧਰ ਨੂੰ ਆਪਣੇ ਆਪ ਚੱਲ ਪਏ ਕਰੂਗੀ।
ਹੂੰ
ਜੇ ਕਿਤੇ ਇੱਧਰ ਦੀ ਬੰਦ, ਉੱਧਰ ਦੀ ਬੰਦ, ਫਿਰ ਕੁਝ ਵੀ ਹੋ ਸਕਦਾ।
ਪਟਾਕਾ ਪਟਾਕਾ ਪੈ ਸਕਦਾ।
ਹਾਂ, ਆਹ ਉੱਚੀ ਚੱਕਦਾ ਨਹੀਂ, ਮੈਂ ਦੇਖ ਲਿਆ ਲੈਵਲ ਜਾ ਕੱਢ ਕੇ, ਉੱਧਰ ਫਿਰ ਪਾਣੀ ਆਉਂਦਾ ਨਹੀਂ ਇੱਧਰ, ਉੱਧਰ ਨੂੰ ਚੱਲ ਪੈਂਦਾ। ਜੇ ਉੱਧਰ ਬੰਦ ਕਰਤਾ ਭੁੱਲ ਭੁਲੇਖੇ, ਇੱਧਰ ਨੂੰ ਚੱਲ ਪਏ ਕਰੂਗਾ। ਜੇ ਇੱਧਰ ਦਾ ਬੰਦ ਆ, ਉੱਧਰ ਦਾ ਹੀ ਬੰਦ ਆ, ਲੈ ਕੰਮ ਹੋ ਜਾਣਾ।
ਠੀਕ ਆ,
ਹਾਂ, ਇਹਦਾ ਪਾ ਕੇ ਇਹਦੇ ਵਿੱਚ ਸਿੱਟਣਾ ਪਾਣੀ।
ਓਪਨ ਹੈ, ਖੁੱਲਾ ਹੀ ਹੈ ਉਹ।
ਹਾਂ, ਇਹਦੇ ਚਾਰ ਮੁੱਗੇ ਆ, ਤਿੰਨ
ਉਹ ਆ ਨਾਲੇ ਉਰੇ ਦਾ ਕੋਈ ਉਰੇ ਦਾ ਰੱਖੋ ਨਾ ਕੰਮ ਵੀ ਉਰੇ ਤੇ ਖੁੱਲਾ ਕਰਨਾ ਬੰਦ ਕਰਨਾ, ਮੋਟਰ ਕੋਲ ਤਾਂ ਠੀਕ ਹੈ।
ਉੱਤੀ ਤੇ
ਨਹੀਂ ਉਰੇ ਕੋਈ ਬੰਦ ਕਰਨਾ ਹੋਵੇ ਉਰੇ ਉਰੇ ਆਉਣਾ ਪੈਣਾ ਸਾਨੂੰ।
ਹੋਰ।
ਨਾਲਾ ਮੋਟਰ ਕੋਲ ਤੇ ਜੇ ਮੰਨ ਲਾ ਖੁੱਲਣੀ ਉੱਥੇ ਖੋਲ ਲਾ, ਨਹੀਂ ਆਪਣੀ ਚੱਲਦੀ ਹੈ।
ਹਾਂ, ਨਹੀਂ ਚੱਲਦੀ ਆ, ਠੀਕ ਨੀ।
ਹਾਂ ਅੱਛਾ, ਚਾਰ ਆਹ ਇਹਨੂੰ ਖੋਲਤਾ।
ਚਾਰ ਆ, ਤਿੰਨ ਲਿਆਉਣੇ ਆਪਾਂ ਨੇ, ਉਹ ਲਾਉਣੇ ਵਾਲੇ ਮੂਹਰੇ ਢੱਕਣ।
ਹਾਂ, ਉਹ ਤਾਂ ਲਾਉਣੇ ਪੈਣੇ ਸਾਨੂੰ।
ਇੱਕ ਤਾਂ ਖੁੱਲ੍ਹਾ ਹੀ ਰਹੇ ਕਰਨਾ ਜੇ ਚਲਾਉਣਾ।
ਅੰਦਰ ਲਾਉਣੇ ਕਿ ਬਾਹਰ ਲਾਉਂਗਾ?
ਇਹ ਬਾਹਰ ਲੱਗੂਗੇ, ਅੰਦਰ ਨਹੀਂ।
ਬਾਹਰ ਫਿਰ ਤੈਨੂੰ ਹੇਠ ਸਪੇਸ ਜੀ ਸੈੱਟ ਕਰਨੀ ਪੈਣੀ ਇਹਦੀ
ਇਹ ਤਾਂ ਇਹ ਤਾਂ ਊਂ ਮੈਂ ਪਾਈ ਆ ਮਿੱਟੀ 'ਚ ਦਬ ਜਾਣੀ।
ਹੇਠਾਂ। ਹਾਂ, ਸਪੇਸ ਸੈੱਟ ਕਰਨੀ ਪੈਣੀ।
ਹਾਂ,
ਜੇ ਅੰਦਰ ਲਾਉਣੇ ਫਿਰ ਦੂਆ ਲਾ ਦਿਓ।
ਅੰਦਰ ਤਾਂ ਛੱਡੀ ਹੋਣੀ ਸਪੇਸ,
ਬਸ ਠੀਕ ਹੈ, ਫਿਰ ਤਾਂ ਲੋੜ ਨਹੀਂ।
ਬਾਹਰ ਤੇ ਹੀ ਲੱਗੂਗੇ ਇਹਨੂੰ।
ਵੈਸੇ ਅੰਦਰ ਚਾਹੀਦੇ ਮੇਰੇ ਹਿਸਾਬ ਨਾਲ ਤਾਂ,
ਅੰਦਰ ਅੰਦਰ ਸਪੇਸ ਹੀ ਨਹੀਂ ਹੈ ਹੁਣ।
ਤਾਂ ਬਾਹਰ ਠੀਕ ਆ। ਤੈਨੂੰ ਬਾਹਰ ਥੋੜੇ ਪੈਪ ਆਏ ਵੀ ਉੱਚੇ ਉੱਚੇ ਰੱਖਣੇ ਪੈਣੇ ਪੈਪ ਥੋੜੇ ਜਿਹੇ,
ਇਹ ਤਾਂ ਅੱਗੇ ਜਾ ਉਹਨੂੰ ਪਾਣੀ ਗਿਰਨਾ ਏ ਹੈ, ਇਹਨੇ ਆਪਣਾ ਆਪੇ ਦਬਾਅ ਰੱਖਣਾ ਥੱਲੇ ਨੂੰ। ਇਹ ਕਿਹੜੇ ਐਵੇਂ ਚੱਲਣਾ ਪਾਣੀ, ਇਹਨੇ ਇੱਥੇ ਟੋਆ ਮਾਰਨਾ ਪੂਰਾ।
ਉਹ ਵੀ ਉੱਚੇ ਰੱਖਣੇ ਪੈਣੇ ਤੈਨੂੰ ਇਹ।
ਹਾਂ, ਇੱਥੇ ਲਾਲੇ ਕਰਨਾ ਹੀ ਚੱਲ ਆਪਣਾ ਧਾਨ ਲਾਉਣੇ ਆਪਾਂ ਨੂੰ, ਗੇਤੇ ਲਾਉਣੇ।
ਤਾਂ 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 ਤੈਨੂੰ ਲੋੜ ਨਹੀਂ ਬਣੀ ਲਾਉਣ ਦੀ, ਤਾਂ ਤਾਂ ਖੁੱਲਾ ਪਾਣੀ ਚੱਲਣਾ ਫਿਰ।
ਹਾਂ, ਹੋਰ ਕਿਆ।
ਚਾਰਾਂ ਨੂੰ ਲਾਤਾ ਉਹ ਬਰਾਬਰ ਖੇਤ ਆ ਵੀ ਉਨਾ ਹੀ ਆ ਵੀ ਉਨਾ ਹੀ, ਇਹ ਵੀ ਉਨਾ ਹੀ, ਇਹ ਵੀ ਉਨਾ ਹੀ, ਬਰਾਬਰ ਖੇਤ ਤੇਰੇ, ਬਰਾਬਰ ਪਾਣੀ ਗਿਰਨਾ।
ਹੂੰ, ਬਰਾਬਰ ਗਏ। ਹੂੰ,
ਜਾਂ ਲਾਉਣੇ ਲੂਣੇ ਫੇਰ ਜ਼ਿਆਦਾ ਅੱਗੇ ਪਿੱਛੇ ਕਰਨਾ ਪੈਣਾ ਵੀ ਹਾਂ ਜ਼ਿਆਦਾ ਛੱਡਣਾ।
ਇੱਕ ਵਾਰ ਚ ਇੱਕ ਛੱਡਣਾ ਪਏ ਕਰਨਾ ਵੀ ਜੇ ਕੱਦੂ ਕਾਦੂ ਕਰਨਾ।
ਹਾਂ, ਉਹ ਉੱਥੇ ਕਰਨਾ ਪੈਣਾ ਘੱਟ। ਹਾਂ,
ਹੂੰ, ਬਾਕੀ ਮੈਂ ਤਾਂ ਵੱਟ ਬਾਤ ਤੇ ਮੈਂ ਚੱਲ ਸਾਰੇ ਇਕੱਠੇ ਲੇਜ਼ਰ ਕਰਾ ਲੂੰਗੇ, ਬਾਅਦ ਚ ਪਾ ਲੂੰਗੇ। ਇਹ ਮੱਕੀ ਖੜੀ ਆ, ਇਹਦਾ ਲੇਟ ਲਾਉਣੇ ਤੁਹਾਨੂੰ ਉਰੇ। ਮੈਂ ਚੱਲ ਮੈਂ ਪਹਿਲਾਂ ਲਾ ਲੂੰਗਾ।
ਇਹਦਾ ਕੰਮ ਖਾਸੀ ਖੜੀ ਮੱਕੀ ਦਾ ਹਲੇ ਵੱਡੂਗਾ ਹਲੇ।
ਕੀ ਅੜੀ ਖੜੀ ਆ ਇਹ ਬਾਈ,
ਜਿਹੜੀ ਆਹ ਬੂਟੀ ਹੋਈ ਵੀ ਸੁੱਖੇ ਹੋਣੀ, ਇਹਨੂੰ ਸਾਫ ਤਾਂ ਆਊਗੀ ਉਹਨੇ।
ਇਹ ਅਸੀਂ ਚੌ ਚੌ ਚ ਪਾਣੀ ਲਾਈ ਗਏ ਜਾਂ ਪਾਈਪ ਲਾਈਨ ਦੱਬੀ ਆ। ਇਹ ਮੱਕੀ ਦੇ ਗਈ ਖੜੀ ਆ, ਇੱਕਣੇ ਹੀ ਉਰੇ ਫਸਲ ਹੋਣੀ ਆ ਹੁਣ।
ਆਹ ਦੇਖੀ, ਆਹ ਜਿਹੜੀ ਬੂਟੀ ਖੜੀ ਆ, ਇਹ ਬਿਨਾਂ ਪਾਣੀ ਤੇ ਨਹੀਂ ਆ ਜੇ ਬੂਟੀ ਆ ਇਹ।
ਹੋਰ
ਹੁਣ ਜੇ ਲੱਗਣੇ ਧਾਨ, ਇਹ ਹੋਣਾ ਸਾਫ ਹੈ।
ਹੂੰ, ਸਾਫ ਧਾਨਾਂ ਨੇ ਚੱਕਣੀ ਆ ਬਾਈ ਉਰੇ ਹੈ।
ਉਹ ਇੰਜਣ
ਉਹ ਇੰਜਣ ਘਰ ਨੂੰ ਲੈ ਕੇ ਜਾਣਾ, ਉਹ ਨਾਲ ਵੀ ਖੋਲਣੀ ਆ।
ਉਹ ਵੀ ਚੱਕੋ ਇੰਜਣ ਸਭ ਕੁਝ ਲੈ ਜਾਊਗਾ।
ਚੱਕਣੇ ਆ ਹੁਣ, ਨਿਬੇੜਨਾ ਕੰਮ ਯਾਰ। ਮੋਟਾ ਕਰਕੇ ਅੱਜ ਪਏ ਸੀ ਹੈਂ, ਬੂਟਾ ਜਿੰਦੇ ਖੜੇ।
ਬੂਟਾਂ ਕਰਕੇ ਕਿਆ ਉਲਝਣਾ।
ਬਾਕੀ ਕੀ ਹੁਣ ਇਹ ਚ ਹਲਦੀ ਲਾਈ ਤੇ ਸੀ ਤਿੰਨ ਚਾਰ ਸਾਲ ਪਹਿਲਾਂ, ਪੱਟ ਲਈ ਹਲਦੀ, ਇਹਨੂੰ ਬਾਹ ਬੂਹ ਵੀ ਦਿੱਤਾ ਤਾ ਹਲਾਂ ਨਾਲ।
ਹੂੰ ਹੂੰ ਆਹ
ਹਾਂ ਆ ਤੇ ਇੱਕ ਇੱਕ ਲਫਾਫਾ ਮੈਂ ਡੈਡੀ ਨੂੰ ਘਰ ਨੂੰ ਭੇਜਤਾ ਆ, ਫੇਰ ਨਿਕਲੀ ਜਾਂਦੀ ਵਿੱਚ।
ਉਹ ਇਹ ਥੋੜੀ ਮੁੱਕਦੀ ਹੁੰਦੀ ਆ।
ਇਹ ਆ ਦੇ,
ਇਹ ਤਾਂ ਉਹ ਆ ਜਿਹੜੀ ਫਿਰ ਮੈਂ ਨਹੀਂ ਕੋਰਟ ਚੋਂ ਪੈਸੇ ਕੱਢ ਕਰਦਾ ਤੱਕ ਜਵਾਕ ਜਾ ਵੀ ਕੀ ਰੁਪਏ ਆਈ ਜਾਂਦਾ ਤਾਂ ਉਹ ਕੰਮ ਆ ਇਹਦਾ, ਇਹਨਾਂ ਕਿੱਥੇ ਮੁੱਕਣਾ।
ਆ ਦੇ ਰੰਗ ਦੇ ਲੈ ਇਹਦਾ।
ਉਹ ਕਹਿੰਦੇ ਨਹੀਂ ਹੁੰਦੇ ਵੀ ਜਿਹੜੀ ਪਹਿਲੇ ਦੂਏ ਸਾਲ ਪੱਟਣੀ ਚਾਹੀਦੀ ਅੱਜ ਮੰਨ ਆਇਆ ਸਾਲ ਲਾ ਲਈ ਤਾਂ ਉਹਨੂੰ ਇੱਕ ਸਾਲ ਨਾ ਪੱਟੋ, ਦੂਏ ਸਾਲ ਉਹਦੀ ਕੁਆਲਿਟੀ ਬਣ ਜਾਂਦੀ।
ਕੁਆਲਿਟੀ ਕੁਆਲਿਟੀ ਆ ਜਾਂਦੀ ਚ।
ਇਹ ਕੁਆਲਿਟੀ ਦੇਖ ਲੈ ਹੁਣ ਕੱਦੀ ਚਾਰ ਪੰਜ ਸਾਲ ਹੋ ਗਏ।
ਕਿਤੇ ਕੁਆਲਿਟੀ ਖਰਾਬ ਨਾ ਹੋ ਗਈ ਹੋਵੇ ਇਹ।
ਚੱਲ ਦੇਖੀ ਜਾਊਗੀ।
ਇਹਦਾ ਇਹ ਤਾਂ ਨਹੀਂ ਜਾਂਦੀ ਵੀ ਇਹਦਾ। ਦੇਖੀ ਤੂੰ, ਜਦ ਪਾਣੀ ਲਾਉਣਾ ਇਹ ਫੇਰ ਹੋ ਜਾਣਾ।
ਲੈ ਲੈ
ਇਹ ਬੀਜ ਫੇਰ ਫੁੱਟ ਫੁੱਟ ਆਉਣਾ ਵਿੱਚ।
ਹਾਂ ਨਾ ਲਾਦਾ ਨਹੀਂ ਹੁਣ ਤਾਂ ਬੱਟ ਪਰ ਲਾ ਦੂੰਗੇ, ਪਰ ਹੁਣ ਤਾਂ ਇੱਧਰ ਨੂੰ ਆਉਣ ਜਾਣਾ, ਹੁਣ ਨਹੀਂ ਲੱਗਣੀ ਇਹਦਾ। ਪਰ ਅੱਗੇ ਹੁੰਦੇ ਤੇ ਬਈ ਐ ਨਹੀਂ ਪਾਣੀ।
ਇਹਦਾ ਇੱਕ ਵਾਰ ਇਹੋ ਜਿਹੀ ਵੱਟ ਪਰ ਲਾ ਦੇਵੇ ਜੇ ਤੇਰਾ ਘਰ ਦਾ ਸਾ ਸਾ ਲਾ ਦੇਣਾ।
ਹਾਂ ਇਹਦਾ ਤਾਂ ਵੱਢ ਲਈ, ਤੈਨੂੰ ਲਾਉਣ ਦੀ ਲੋੜ ਥੋੜੀ ਆ।
ਇੰਨਾ ਕੁ ਉਹ ਹੁੰਦਾ। ਹਾਂ, ਉੱਥੇ ਹੀ ਲਾਈ ਜਾਣਾ।
ਇਹ ਜੀ ਮਾੜੀ ਮੋਟੀ ਕਿਤੇ ਰਹਿ ਗਈ ਬਸ ਇਹਨੇ ਹੋ ਜਾਣਾ ਜਦੇ। ਆ ਗੱਲਾਂ ਭਾਈ, ਆ ਬਾਤਾਂ। ਬਾਕੀ ਮੋਟਰ ਪਾ ਉਹ ਵੀ ਲਾਉਣੀ ਆ ਪਨੀਰੀ। ਇੱਕ ਬੀਜੀ ਹੈਗਾ ਤਿਹੱਤਰ ਜ਼ੀਰੋ ਇੱਕ ਸਤਵੀਰ ਨੇ, ਉਹਨੂੰ ਲਾਉਣਾ ਇਹ ਪਾਣੀ ਨਾ ਪਚੱਤਰ ਜ਼ੀਰੋ ਇੱਕ ਜਿਹੜੀ ਕਹਿੰਦੇ ਵੀ ਬਹੁਤ ਮਹਿੰਗੀ ਆ, ਉਹ ਬੀਜੀ ਹੋਈ ਆ, ਉਹਨੂੰ ਵੀ ਲਾਉਣਾ ਪਾਣੀ।
ਹੂੰ। ਸਰਿਆਲੀ ਬੀਜ ਲਾਤਾ।
ਹੋਰ ਉਹ ਮਿਲੀ ਆ ਥੈਲੀ ਬਾਈ ਇਹਨੂੰ ਤੇਤੀ ਸੌ ਦੀ, ਪਤਾ ਨਹੀਂ ਤਿੰਨ ਹਜ਼ਾਰ ਦੀ।
ਅੱਛਾ, ਕਿੰਨੇ ਕਿਲੋ ਦੀ?
ਹਾਂ ਤਿੰਨ ਕਿਲੋ ਦੀ ਗਿਆਰਾਂ ਸੌ ਰੁਪਏ ਕਿਲੋ।
ਥੀਤਾ ਥੀਤਾ।
ਇੱਥੇ ਸਾਡੇ ਪੰਜਾਹ ਕਿਲੋ ਧਾਨ ਜਾਂਦੇ ਗਿਆਰਾਂ ਸੌ ਨੂੰ, ਪੰਜਾਹ ਕਿਲੋ ਵੀ ਗਿਆਰਾਂ ਸੌ ਦਾ ਹੈ।
ਦੇਖ।
ਉਹ ਬਸ ਜੀ ਚੱਲੀਏ ਫਿਰ, ਮੈਂ ਇਹਨੂੰ ਕਰ ਲਈਏ ਮਾੜਾ ਜਿਹਾ ਨਾ, ਫਿਰ ਕਰ ਲਵਾਂ ਪੱਧਰਾ ਜਿਹਾ ਨੂੰ, ਫਿਰ ਚੱਲਦੇ ਆ।
ਚੱਲ ਚੱਲੀਏ।
ਲਓ ਜੀ ਮਿਲੋ ਤਿੰਦੇ ਨੂੰ, ਸਾਡੇ ਕੋਲ ਬੰਦਿਆਂ ਦੀ ਘਾਟ ਪੈ ਗਈ, ਬੰਦਾ ਮੰਗਾਇਆ ਇਟਲੀ ਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹੋਰ ਸੁਣਾਓ ਬਾਈ ਕਿੱਦਾਂ?
ਦੇਖੋ ਬਾਈ ਕੁਦਰਤ ਦਾ ਕਹਿਰ, ਇਹ ਟੋਪੀਆਂ ਲਈ ਫਿਰਦਾ ਇੱਥੇ ਲੋਕ ਨੇ ਖਾ ਲਏ।
ਹੋਰ ਇੱਥੇ ਬਾਈ ਗਿਆਰਾਂ ਦਾ ਟੈਂਪਰੇਚਰ ਆ।
ਨਹੀਂ
ਹਾਂ, ਸਵੇਰ ਦੀ ਆਈ ਹੈ।
ਕੱਲ ਦੀ ਨਹੀਂ ਆਈ
ਹੈਂ?
ਲਾਈਟ, ਅੱਗੇ ਜਿਹੜੀ ਲਾਈਟ ਪੁੱਛਦਾ।
ਜਦੋਂ ਕੱਲ ਵੀ ਉਹਦਾ ਕੋਈ ਬੈਠਾ ਵਾ
ਅੱਛਾ ਅੱਛਾ।
ਹੂੰ
ਹੁਣ ਆਲੀ ਸਾਈ ਘੰਟਾ
ਨਾਲੇ ਕਹਿੰਦੇ ਅੱਜ ਵੀਰੇ ਚੌਵੀ ਘੰਟੇ ਆਮ ਆਦਮੀ ਦੀ, ਇਹ ਆਮ ਆਦਮੀ ਆਮ ਆਦਮੀ ਕਰੀ ਜਾਂਦੇ ਨੇ।
ਪਾਣੀ ਦਾ ਉਹ ਬਸ ਪਈ ਗਿਆ। ਮੈਂ
ਉਹ ਬਾਈ ਵੋਟਾਂ ਪੈ ਲੀਆਂ ਬਸ,
ਹੁਣ ਤਾਂ ਵੋਟਾਂ ਪੈ ਗਈਆਂ, ਹੁਣ ਤਾਂ ਖਤਮ ਹੋਣਾ।
ਮਤਲਬ ਨਿਕਲ ਗਿਆ ਹੈ।
ਮਤਲਬ ਨਿਕਲ ਗਿਆ। ਹੁਣ ਕੱਲ ਦੀ ਪੰਜ ਘੰਟੇ ਵੀ ਨਹੀਂ ਆਈ।
ਉਹ ਪਹਿਲਾਂ ਅੱਗੇ ਆਪਣੇ ਬਜ਼ੁਰਗ ਕਹੀ ਜਾਂਦੇ ਤੇ ਅਕਾਲੀਆਂ ਨੂੰ ਪੰਥ ਪੰਥ,
ਹੂੰ
ਹੁਣ ਇਹਨਾਂ ਝਾੜੂ ਪੰਥ ਬਣਾ ਲੈਣਾ ਮੇਰੇ ਹਿਸਾਬ ਨਾਲ।
ਉਹ ਬਸ ਹੋਰ ਮੈਂ ਤਾਂ ਯਾਰ ਪਨੀਰੀ ਭਰਨੀ ਆ
ਹੈਂ? ਤੇ ਪਨੀਰੀ ਜੋਗੀ ਲਾਈਟ ਨਹੀਂ ਆਉਂਦੀ ਦੱਸ, ਜੀਰੀ ਤਾਂ ਕਿੱਥੇ ਲੱਗ ਗਈ।
ਮੈਂ। ਜੀਰੀ ਜੂਰੀ ਕਿੱਥੇ ਬਾਈ, ਪੰਜ ਘੰਟੇ ਪਰਸੋਂ ਵੋਟਾਂ ਪਈਆਂ, ਕੱਲੇ ਦੇਖ ਲੈ ਰੁੱਖ ਬਦਲ ਗਿਆ।
ਉਹ ਪਹਿਰੇ ਦਿਨ ਤੇ ਕਿਹਾ ਵੀ ਇੱਕ ਤੇ ਆਉਣੀ ਲਾਈਟ।
ਇੱਕ ਨੂੰ ਕਾਹਤੇ ਆਈ ਆ ਫਿਰ, ਜਿੱਦਣ ਵੋਟਾਂ ਦੀ ਉਦਣ ਕਾਹਤੇ ਆਈ ਫਿਰ?
ਉਹ ਇਕੱਤੀ ਤੇ ਬਾਅਦ ਕਿਹਾ ਪਤਾ ਨਾ, ਕੱਲ ਵੀ ਲਾਈਟ ਖਾ ਰਹੀਆਂ ਤਾਂ।
ਤਿੰਨ ਘੰਟੇ ਰਹੀ ਆ ਯਾਰ, ਤੂੰ ਜੇ ਵੀ ਆ ਉਹ ਪਿੱਛੇ ਗਾਂ ਗਈ ਉਹ ਨਹੀਂ।
ਦੇਖ ਲਓ
ਲਾਈਟ ਤਾਂ ਜਦੋਂ ਤੇਰਾ ਲੱਗਣੀ ਜੀ ਲੱਗਣੀ ਆ, ਉਦੋਂ ਤਾਂ ਲਾਈਟ ਆਉਣੀ ਆ।
ਚਲੋ ਤਾਂ ਫਿਰ ਪਹਿਲਾਂ ਵੀ ਆਉਂਦੀ ਤੀ।
ਹੂੰ। ਲੈ ਬੈ ਬੈ ਹੋਣ ਲੱਗ ਗਈ।
ਲੈ
ਹਾਂ, ਇੱਥੇ ਤਾਂ ਚੱਲ ਇੱਥੇ ਤਾਂ ਚੱਲੀ ਜਾਂਦੇ ਆ। ਸਾਢੇ ਅੱਠ ਨਾ ਅੱਠ ਸੌ ਸੱਤਰ ਹੈ ਇੱਕ ਇੱਕ ਸੌ ਚਾਲੀ ਇੱਕ ਆ ਖੜੀ।
ਹਾਂ,
ਤੂੰ ਐਂ ਦੇਖ ਲੈ ਵੀ ਵੀਹ ਪੱਚੀ ਦਾ ਟਾਈਮ ਕਰੀ ਹੋ ਜਾਂਦੀ ਆ।
ਵਾਹ ਜੀ ਵਾਹ।
ਪਰਲੇ ਖੂੰਜੇ ਵਾਲੀ ਵਾਲੀ ਇੱਧਰ ਨਹੀਂ ਆਵਾਜ਼ ਆਉਂਦੀ ਤੇ ਉੱਧਰ ਚਲੇ ਜਾ ਇੱਧਰਲੇ ਖੂੰਜੇ ਦੀ ਨਹੀਂ ਆਵਾਜ਼ ਆਉਂਦੀ।
ਉਹ ਚੋਣੇ ਨੂੰ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਫਿਰ?
ਹੂੰ।
ਚੋਣੇ ਨੂੰ ਹੁਣ ਤੂੰ ਲਾਲਾ ਸਾਹਿਬ ਢਾਈ ਵਜੇ ਤੇ ਲੱਗੇ ਨੇ ਆ,
ਠੀਕ ਆ ਜੀ,
ਅੱਠ ਵੱਜ ਜਾਣੇ।
ਕਿਆ ਗੱਲ ਇਕੱਠੀ ਕਾਹਦੇ ਹੋ ਗਈ ਇਹ?
ਇਕੱਠੀ ਲਾਈਟ ਜ਼ਿਆਦਾ ਆ ਗਈ।
ਹੈਂ?
ਉਹ ਪਾਣੀ ਆ ਛੱਡਤਾ ਤੁਸੀਂ ਨੇ ਆ ਮੂਰੇ ਮੂਰੇ ਜਾਈ ਬਾਈ,
ਆਹੋ ਭੈਣ ਤੇ ਛਿੱਟਾ ਕਿੱਕਣਾ ਲਾਇਆ ਹੋਇਆ ਇਹ ਖੱਬੇ ਹੈ ਨਹੀਂ, ਆਲੇ ਦੁਆਲੇ ਬਹੁਤ ਪਨੀਰੀ।
ਬਾਹਰ ਤੇ ਬਾਹਰ ਤੇ ਹੀ। ਉਹ ਮਹਿੰਗੇ ਬੀਜ ਦਾ ਆਇਆ ਹੁੰਦਾ ਜੀ, ਮਹਿੰਗੇ ਬੀਜ ਦਾ ਛਿੱਟਾ ਆਇਆ ਹੁੰਦਾ ਜੀ।
ਨਹੀਂ ਹਾਂ, ਨਾਲੇ ਬਾਹਰ ਸੁੱਟਤਾ ਬੱਟਾਂ ਪਰ,
ਲੈ ਅਵਾਂਤੇ ਬਾਏ।
ਹੈ ਜੀ,
ਨਾਲੇ ਬਾਹਰ ਬੱਟਾਂ ਪਰ ਸੁੱਟਤਾ।
ਪਤਾ ਨਹੀਂ ਕਿੱਕਣਾ ਦਿੱਤਾ ਉਹਨੇ।
ਉਹ ਉਹ ਪਾ ਦੋ ਸਿਆੜ ਕੱਢ ਦੋ, ਵੱਟਾਂ ਭਰਾ ਜਾਣੀ ਬਣੀ ਦੀ।
ਜੰਮੀ ਤਾਂ ਬਹੁਤ ਸੋਹਣੀ ਹੋਈ ਵੀ ਪਨੀਰੀ।
ਹਾਂ, ਮੱਕੀ ਆ ਇਹ।
ਆਹੋ ਆਹੋ, ਜੇ ਸਿੱਧੀ ਉੱਧੀ ਦਿਖਦੀ ਆ ਸਿਆੜ ਕੱਢ ਦੋ।
ਹਾਂ, ਉਹ ਨਹੀਂ ਦਿੰਦੇ ਕੁਝ ਵੀ ਕਰਨੇ ਨੂੰ ਜੀ ਨਹੀਂ ਕਰਦਾ ਬਾਈ।
ਹੈ
ਗਿਆਰਾਂ ਸੌ ਰੁਪਏ ਕਿਲੋ ਆਇਆ ਹੋਇਆ ਬੀਜ,
ਆਹੋ ਠੀਕ ਹੈ।
ਗਿਆਰਾਂ ਸੌ ਚ ਪੰਜਾਹ ਕਿਲੋ ਤਾਂ ਚੜ ਜਾਂਦੇ ਆ।
ਹਾਂ,
ਮੈਂ ਗਿਆਰਾਂ ਸੌ ਵਿੱਚ ਇਹ ਥੈਲੀ ਮੇਰੀ ਤਿੰਨ ਕਿੱਲੋ ਦੀ।
ਤੇਤੀ ਸੌ ਦੀ, ਚੌਂਤੀ ਸੌ ਦੀ ਲੈ ਆ ਇਹ ਆਪਣੇ ਕੋਲ।
ਕਿੰਨੇ ਤਿੰਨ ਕਿਲੋ ਦੀ ਪੈਕਿੰਗ ਆ? ਹੈ
ਹਾਂ
ਆਪਾਂ ਨੂੰ ਕਿਆ ਮਿਲਣਾ ਮਿਲਣਾ ਕਿਤੇ ਇਹ ਸਾਨੂੰ ਕੋਈ ਬਾਈ ਸੌ ਰੁਪਈਆ
ਹਾਂ,
ਸੱਤ ਹੀ ਲੈ ਕੇ ਸਾਨੂੰ ਉਹ ਦੇਖ ਲੈ ਇੰਨੇ ਦੀ ਦੇਣੀ ਇਹਨਾਂ ਨੇ ਬੀਜ ਤਿਆਰ ਕਰਦੇ ਨੇ।
ਉਹ ਬਸ
ਇੰਨਾ ਵੀ ਨੀ ਖਰਚਾ ਆਉਂਦਾ ਬੀਜ ਪਰ, ਕੋਈ ਲਿਮਟ ਹੋਣੀ ਚਾਹੀਦੀ ਹੈ।
ਹੂੰ ਉਹ ਬਲੈਕ ਬਲੈਕ ਕਰੀ ਜਾਂਦੇ ਬਲੈਕ। ਹੁਣ ਪਹਿਲਾਂ ਲਿਆਏ ਆ ਤਿਹੱਤਰ ਜ਼ੀਰੋ ਤਿੰਨ, ਲੋਕਾਂ ਨੇ ਲੈ ਲੈ ਰੱਖ ਲਏ, ਪੱਚੀ ਪੱਚੀ ਤਿੰਨ ਤਿੰਨ ਸੌ ਨੂੰ ਲੈ ਕੇ ਰੱਖ ਲਿਆ ਤਿਹੱਤਰ ਜ਼ੀਰੋ ਤਿੰਨ। ਮੈਂ ਤਾਂ ਲਾਉਣਾ ਵੀ ਨਹੀਂ ਤਾਂ ਹੈਗਾ, ਮੈਂ ਗਿਆ, ਮੈਂ ਥੈਲੀ ਕਿੰਨੀ ਜਾਂ ਸਾਹਿਬ ਟਿਕਟ ਕੋ ਜਾ ਹੋ ਗਿਆ ਤਾਂ।
ਉਹ ਵੀ ਹੁਣ ਜੇ ਤੇ ਆਪਾਂ ਆਲੂ ਰੱਖ ਲਈਏ ਆਪਣੇ ਬੰਦੇ ਹੋ ਜਾਣੇ ਫੇਰ ਵੀ ਇਹਨਾਂ ਨੇ ਦੇ ਲੈ।
ਹਾਂ, ਮੈਨੂੰ ਕਹਿੰਦਾ ਸੋਲਾਂ ਸੌ ਦੀ ਲੈ ਜਾ, ਮੈਂ ਸੋਲਾਂ ਸੌ ਦੀ ਲਿਆ ਬਾਈ।
ਹੂੰ
ਮੈਂ ਨਾਲੇ ਟਿਕਟ ਕੋ ਹੋਏ ਤੇ ਲਿਆਇਆ ਤਾਂ।
ਤੇ
ਹੂੰ ਮੈਂ ਕਿਹਾ ਹਾਈ ਦੁਨੀਆ ਮੁੱਕ ਜੂਗੀ, ਛੱਬੀ ਵੀਰ ਦੂੰਗੇ ਘਰ ਅੱਸੀ ਰੁਪਏ ਕਿਲੋ ਆ ਜਿਹੜੀ ਹੈਗੀ, ਸੱਤਰ ਸੱਤਰ ਅੱਸੀ ਰੁਪਏ ਕਿਲੋ ਵਾਲੀ। ਆਹ
ਆਓ ਫਿਰ ਇਹਦਾ ਕਿਹੜਾ ਰੇਟ ਵੱਧ ਮਿਲਣਾ, ਉਨਾ ਹੀ ਮਿਲਣਾ
ਨਹੀਂ ਮਿਲਣਾ, ਉੱਥੇ ਹੀ ਢੇਰੀ ਲੱਗਣੀ ਮੰਡੀ ਜਾਈ ਥੱਲੇ।
ਬਸ ਬਸ ਉਨੇ ਕੇ ਪੱਖਾ ਲੱਗਣਾ ਹੈ।
ਆ ਬਿਜਲੀ ਵਾਲਾ ਬੜਾ ਕੰਮ ਖਰਾਬ ਹੋਇਆ ਯਾਰ, ਪਾਣੀ ਲਾਉਣੇ ਤੇ ਵੀ ਜਾਂਦੇ ਲੱਗੇ ਪਨੀਰੀਆਂ ਨੂੰ।
ਹੈਂ,
ਜਾਂ ਬਿਜਲੀ ਜਾਂਦੀ ਹੋਣੀ ਦੀ, ਇਹ ਹੁਣ ਆਉਣੀ ਹੋਣੀ।
ਹਾਂ, ਬਸ ਖਿੱਚ ਲਈ ਉਹਨਾਂ ਨੇ ਜਿਹੜਾ ਜਿਹੜੀ ਚੀਜ਼ ਜਿਹੜੀ ਚੀਜ਼ ਖਿੱਚਣੀ ਸੀ ਉਹ ਖਿੱਚ ਲਈ ਉਹਨਾਂ ਨੇ ਬਸ।
ਉਹ ਰੱਖ ਲੈਂਦੇ ਥੋੜੀ ਬਹੁਤੀ ਗੁੰਜਾਇਸ਼ ਰੱਖ ਲੈਂਦੇ ਹੈ।
ਵੋਟਾਂ ਤੱਕ ਮਤਲਬ ਤਾਂ
ਬਸ
ਹਾਂ,
ਉਹ ਬਸ ਬਾਈ ਜਿਹੜਾ ਮਰਜੀ ਆ ਜਾਵੇ, ਸਭ ਆਪਣਾ ਆਪਣਾ ਉਹ ਕਰਦਾ।
ਸਭ ਖਾਣੇ ਨੂੰ ਪੈਨੇ ਕਿ ਨਹੀਂ?
ਯਾਰ ਉਰੇ ਵੀ ਸਿਆਸਤ ਚੱਲਦੀ ਹੋਊ ਐ ਤਾਂ ਹੁਣ ਜਿਕਣਾ ਬਾਹਰ ਆਪਾਂ ਦੇਖਦੇ
ਫਾਲਟ ਕੋਈ ਠੀਕ ਨਹੀਂ ਕਰਦਾ ਬਿਜਲੀ ਦਾ।
ਹਾਂ
ਆ, ਉਰੇ ਕਿਹੜੇ ਸਿਆਸਤ ਹੈ ਹੈ ਨਹੀਂ ਲੀਡਰ।
ਧੁੱਪਾਂ ਵਿੱਚ ਬਈ ਆਪਣੇ ਵਰਗਾ ਹੀ ਕੰਮ ਆ, ਧੁੱਪਾਂ ਵਿੱਚ ਆਪਾਂ ਤੇ ਕਿਹੜੇ ਫਿਰ ਹੁੰਦਾ।
ਹੂੰ ਹੁਣ ਯਾਰ ਕਹਿੰਦੇ ਤੁਹਾਡੇ ਇੱਥੇ ਲੀਡਰ ਆ, ਉਹ ਪੰਜ ਸਾਲ ਬਣ ਗਏ, ਛੇਵੇਂ ਸਾਲ ਉਹਨੂੰ ਆਪਣਾ ਕੰਮ ਕਰਨਾ ਪੈਣਾ ਕੋਈ।
ਹਾਂ, ਤੂੰ ਐਂ ਦੇਖ ਲੈ, ਇਹ ਕਿਹੜੇ ਕੋਈ ਉਹ ਕਰਦੇ ਆ ਵੀ ਭਾਈ ਰਾਜਨੀਤੀ ਨੂੰ ਵੀ ਤੁਹਾਡੇ ਭਾਈ ਲਾਈਟ ਆਉਂਦੀ ਆ, ਉਰੇ ਲਾਈਟ 'ਚ ਮੱਕਾ ਵੀ ਨਹੀਂ ਮਾਰਦੀ।
ਹੂੰ ਹੂੰ
ਆਪਣਾ ਦੇਖ ਲੈ ਲਾਈਟ ਪਰੇ ਰਾਜਨੀਤੀ ਉਹੀ ਡਾਲੇ ਯਾਰ ਡਾਲੇ ਡਾਲਾ ਦਿਖਦਾ ਤੇ ਹਾਂ ਆਪਣੇ ਤਾਂ ਲਾਈਟਾਂ ਪਰੇ ਹੋ, ਇਹ ਫਸਲਾਂ ਦੇ ਰੇਟਾਂ ਪਰ ਨਹੀਂ ਕੋਈ ਰਾਜਨੀਤੀ ਇਹਨਾਂ ਦੀ।
ਲਾਈਟ ਪਰੇ ਵੋਟਾਂ ਲੈ ਗਏ, ਲਾਈਟ ਪਰੇ ਵੋਟਾਂ ਲੈ ਗਏ। ਹੂੰ ਉਹ ਬਾਈ ਬਸ।
ਡੀਜ਼ਲ ਦੇਖ ਲੈ, ਉਰੇ ਥਾਂ ਹੀ ਸਬਸਿਡੀ ਆ ਜ਼ਿਮੀਂਦਾਰ ਨੂੰ।
ਅੱਛਾ,
ਕਿੰਨੀ?
ਹਾਂ ਤੈਂ ਪੰਜਾਹ ਪਰਸੈਂਟ ਕਾਰਡ ਜੇ ਬਣੇ ਹੋਏ ਆ ਇਹਨਾਂ ਦੇ, ਕਾਰਡ ਪੰਚ ਹੁੰਦੇ ਆ ਜਦੇ ਸਬਸਿਡੀ ਉਹਦੇ ਪਰ।
ਕਿੰਨੀ ਆ? ਅੱਛਾ,
ਹੋਰ ਐ ਥੋੜੀ ਵੀ ਇੱਥੇ ਫਾਰਮ ਭਰਨੇ ਆ, ਫਲਾਣੀ ਜਗ੍ਹਾ ਤਹਿਸੀਲਦਾਰ ਦੇ ਸਾਈਨ ਕਰਾ ਲਿਆਓ, ਫਿਰ ਪਟਵਾਰੀ ਨੇ ਦਰੁਸਤੀ ਕਰਨੀ ਆ ਵੀ ਫੇਰ ਸਬਸਿਡੀ ਆਊਗੀ।
ਆ ਲੈ, ਇੱਕ ਵਾਰ ਕਹਿੰਦੇ ਕਣਕ ਦੇ ਬੀਜ ਪਰ ਸਬਸਿਡੀ ਆ, ਸੁਣ ਲਾ, ਮੈਂ ਤਾਂ ਜਾਤੇ ਸਬਸਿਡੀ ਮਗਰ ਭੱਜੇ ਹੀ ਨਹੀਂ।
ਇੱਥੇ
ਲੈ ਜੀ, ਫਾਰਮ ਜਿਹਾ ਭਰਾਤਾ, ਉਹਨੇ ਥੈਲੀਆਂ ਦੇ ਦਿੱਤੀਆਂ, ਕਹਿੰਦਾ ਥੈਲੀਆਂ ਦੇ ਵਿੱਚ ਜਿਹੜਾ ਕਵਰ ਜਿਹਾ ਨਹੀਂ ਹੁੰਦਾ
ਆ ਉਹ ਸਾਂਭ ਕੇ ਰੱਖੇ ਵਾ।
ਉਹ ਸਾਂਭ ਕੇ ਰੱਖਣਾ। ਉਹ ਮੇਰੇ ਕੋਲ ਦੋ ਤਿੰਨ ਸਾਲ ਪਿਆ ਰਿਹਾ, ਸਬਸਿਡੀ ਆਈ ਉਹ ਨਹੀਂ।
ਹਾਂ
ਉਹਨੂੰ ਮੈਂ ਦਿਖਾ ਵੀ ਦਿੱਤਾ, ਉਹਨੇ ਨੰਬਰ ਨੰਬਰ ਵੀ ਲਿਖ ਲਏ।
ਉਹ ਆਹੋ ਵੀ ਸਬਸਿਡੀ ਤਾਂ ਆਹ ਹੋਈ ਵੀ ਜਿਹੜੀ ਮੌਕੇ ਪਰੇ ਮਿਲ ਗਈ।
ਮੌਕੇ ਪਰੇ ਮਿਲੇ ਜਾਂ ਤੁਸੀਂ ਪੈਸੇ ਹੀ ਪੂਰੇ ਖਰਚ ਤੇ ਫੇਰ ਕਿਆ ਹੈ?
ਹਾਂ ਤੇ ਸਬਸਿਡੀ ਕਹਿ
ਸਬਸਿਡੀ ਤਾਂ ਮਿਲਣੀ ਚਾਹੀਦੀ ਆ, ਬੰਦੇ ਕੋਲ ਹੈ ਨਹੀਂ, ਗੁੰਜਾਇਸ਼ ਹੀ ਨਹੀਂ ਹੈ।
ਉਹ ਇੱਥੇ ਜੇ ਕੋਈ ਬੰਦਾ ਜ਼ਿਮੀਂਦਾਰ ਆ ਕੰਮ ਸ਼ੁਰੂ ਕਰਦਾ ਕੋਈ ਖੇਤੀ ਦਾ ਜਾਂ ਡੇਅਰੀ ਫਾਰਮ ਦਾ,
ਹੂੰ
ਤਾਂ ਦੇਖ ਲੈ ਤੂੰ ਪੂਰਾ ਸਰਕਾਰ ਖਰਚਾ ਚੱਕਦੀ ਆ
ਹੂੰ
ਵੀ ਇੰਨਾ ਕੁ ਬੰਦੇ ਦਾ ਲੋਨ ਫੈਸਿਲਿਟੀਆਂ ਬਹੁਤ ਆ
ਹਾਂ,
ਪੰਦਰਾਂ ਤਰੀਕ ਦੀ ਵੀ ਅੱਠ ਘੰਟੇ ਚੱਲੂਗਾ ਬਿਜਲੀ
ਤੇ ਛੂਟ ਛਾਟ ਵੀ ਆ ਮਾੜੀ ਮੋਟੀ ਇੱਥੇ।
ਤਾਂ ਵੀ।
ਕਿਆ ਪਤਾ ਹੀ ਹੁਣ। ਚੱਲ ਠੀਕ ਆ, ਤੇ ਤੈਨੂੰ ਫੇਰ ਕਰਦੇ ਆ।
ਠੀਕ ਆ,
ਮੈਂ ਸਮੂਸਾ ਚੋਲਾ, ਤੂੰ ਇਹਨੇ ਦੁੱਧ ਵੇ- ਦੁੱਧ ਦਾ ਸਾਂਭ।
ਵੀਡੀਓ ਬੰਦ ਕਰਤੀ।
ਨਾ ਨਾ, ਚੱਲਦੀ ਆ।
ਅੱਛਾ ਅੱਛਾ,
ਹਾਂ, ਚੱਲ ਤੈਨੂੰ ਫੇਰ ਕਰਦੇ ਆ ਦੁਪਹਿਰੇ ਹੀ ਉਹਨੂੰ।
ਬਸ ਠੀਕ ਆ, ਓਕੇ।
ਠੀਕ ਆ, ਠੀਕ ਆ, ਓਕੇ। ਨਾ ਕੱਲ ਫੇਰ ਚੱਲੀ ਆਉਣੀ ਲੈਣ ਉੱਥੇ ਜੀ।
ਚੱਲ ਪਈ ਤੀ ਕੱਲ੍ਹ ਜਦ ਮੈਂ ਉਰੇ ਬੈਠਾ ਤਾ, ਜਦ ਚੱਲ ਪਈ ਤੀ, ਜਦ ਮੈਂ ਤੁਰ ਕੇ ਬੜਾ, ਮੈਂ ਕਿਹਾ ਬਿਜਲੀ ਮੋਟਰ ਨਹੀਂ ਚੱਲੀ, ਇਹਨਾਂ ਨੇ ਤਾਂ ਬੰਦ ਕਰੀ ਹੋਈ ਤੀ ਮੋਟਰ।
ਹਾਂ ਜੀ। ਅੱਛਾ ਜੀ। ਅੱਛਾ।
ਤੇ ਉਹ ਚੱਲ ਪਈ ਜਦ ਬਿਜਲੀ, ਤੂੰ ਕਹਿੰਦਾ ਬਿਜਲੀ ਦੌੜ ਗਈ ਹੁਣ, ਜਦੋਂ ਉੱਥੇ ਵੀ ਦੌੜ ਗਈ,
ਹਾਂਜੀ। ਫਿਰ ਉਹਨਾਂ ਲਾਈ ਹੋਣੀ ਕਿਤੇ ਤੇ।
ਫੇਰ ਦੁਪਹਿਰੇ ਫੇਰ ਆ ਗਈ, ਦੁਪਹਿਰੇ ਫੇਰ ਪਟਾਕਾ ਪੈ ਗਿਆ, ਫੇਰ ਇਹਨਾਂ ਨੇ ਉਸੇ ਤੇ ਕੱਟਤੀ, ਜੰਪਰ ਚਲ ਗਿਆ ਕੋਈ, ਫੇਰ ਨਹੀਂ ਆਈ ਕੱਲ੍ਹ, ਸਾਰਾ ਦਿਨ ਨਹੀਂ ਆਈ।
ਹਾਂ। ਅੱਛਾ ਜੀ।
ਫਿਰ ਦੁਪਹਿਰੇ ਤੇ ਕੱਲ੍ਹ, ਦੁਪਹਿਰੇ ਤੇ ਕੱਲ੍ਹ ਦੋ ਵਜੇ ਆਈ ਬਿਜਲੀ ਹੈ।
ਅੱਜ ਵੀ ਨਹੀਂ ਆਈ ਸਵੇਰ ਦੀ? ਅੱਜ ਵੀ ਨਹੀਂ ਆਈ।
ਅੱਜ ਤਾਂ ਨੌ ਨਿਸ਼ਾਨੇ ਨਹੀਂ।
ਤੇਰੇ ਨਹੀਂ ਉਰੇ ਆਈ, ਫਿਰ ਮੇਰੇ ਕਣਾ ਜੂਗੀ।
ਹੂੰ ਮੇਰੇ ਤਾਂ ਆਈ ਨਹੀਂ, ਮੈਂ ਤਾਂ ਉਹ ਭਰਨੀ ਦੀ ਪਨੀਰੀ ਉਹ ਆਪਣੇ ਵਾਲੀ ਆ, ਅੱਜ ਵੀ ਪਾਉਣ ਦਾ ਥੋੜਾ ਥੋੜਾ ਜਿਹਾ ਪਾਣੀ, ਪਰ ਅੱਜ ਹੁਣ ਸ਼ਾਮ ਨੂੰ ਪਾਉਂਗਾ। ਧੁੱਪਾਂ ਦੇ ਲੋ ਕਹੀ ਜੀ ਆ। ਲਾਈਟ ਵਾਲਾ ਸਿਸਟਮ ਔਖਾ ਹੋ ਗਿਆ। ਪੰਜ ਘੰਟੇ ਦਾ ਜਿਹਦੇ ਤਿੰਨ ਚਾਰ ਕਿੱਲੇ ਗੰਨੇ ਦੇ ਆ, ਉਹਦੀ ਬੱਸ ਹੋ ਜਾਣੀ ਜੀ।
ਚਾਰ ਘੰਟੇ ਬਿਜਲੀ ਬਹੁਤ ਆਏ ਤਾਂ ਛੱਡੀ ਹੋਈ।
ਆਉਣੀ ਨਹੀਂ ਬਾ ਚਾਰ ਘੰਟੇ।
ਚਾਰ ਘੰਟੇ ਚ ਕਿੱਲਾ ਭਰ ਜੇ ਕਰਨਾ। ਲੱਗਿਆ ਹੋਇਆ ਪਾਣੀ ਵੀ ਤਾਂ ਭਰ ਜੇ ਕਰਨਾ, ਤੇ ਬਾਹਰ ਨੂੰ ਔਖਾ, ਬਾਹਣ ਵਿੱਚ ਨਹੀਂ ਚੱਲਦਾ ਪਾਣੀ।
ਹਾਂ, ਬਾਹਰ ਚ ਤਾਂ ਥੱਲੇ ਨੂੰ ਜਾਈ ਜਾਂਦਾ ਪਾਣੀ।
ਉਹ ਆ ਗਈ ਪੰਮੀ ਆ।
ਨਹੀਂ, ਆ ਚਲਾ ਲੈਣੀ ਦੀ ਦੀਪ, ਆ ਚਲਾ ਲੈਣੀ ਦੀ, ਪਤਾ ਲੱਗ ਜਾਣਾ ਦਾ।
ਇਹ ਇੱਕ ਬੰਦਾ ਸਾਈਕਲ ਦੇਖੀ ਜਾਂਦਾ ਹੈ, ਤਾਂ ਚਲਾਈ ਹੋਈ ਆ
ਦੇਖਾਂ ਬੱਲੇ ਬਲਦਾ ਅੰਦਰ।
ਬਾਹਰ ਲਾ ਪਤਾ
ਬਾਹਰ ਦੋ ਲਾਏ, ਦੋਵੇਂ ਖੋਲ ਲੈ ਗਈ ਕੋਈ
ਅੰਦਰ ਲਾਇਆ ਹੋਣਾ
ਅੰਦਰ ਲਾਇਆ ਹੋਇਆ ਹੁਣ।
ਦਸ ਰੁਪਏ ਦਾ ਬੱਲਬ ਬਾਈ, ਬਿਨਾਂ ਕੋਈ ਨਹੀਂ ਛੱਡ ਦੇਗੀ ਤੇ ਜੀ ਲੋਟ ਆ ਗਈ।
ਬਾਈ ਮੰਜਾ ਵੀ ਅੰਦਰ ਰੱਖ ਕੇ ਜਾਇਆ ਕਰਨਾ।
ਮੰਜਾ ਅੰਦਰ, ਚਾਬੀ ਘਰਾਂ।
ਹਾਂ, ਹੋਰ ਆ ਉਹਨਾਂ ਨੇ ਕਹਿਣਾ ਵੀ ਮੰਜੇ ਚਾਰ ਲਾ ਬਾਬੇ ਵਾਲਾ ਤਾਂ ਦੇਖੀ ਆ, ਆ ਛੇ ਵਾਲਾ।
ਉਹ ਜਿਵੇਂ ਚੋਰੀ ਕਰਨਾ ਹੁੰਦਾ ਮੰਜਾ ਕੇ ਮੰਜਾ ਉਹਨਾਂ ਦਾ ਹੱਥ ਚੱਕਣਾ, ਵਜਨ ਚੱਕਣਾ, ਉਹਨਾਂ ਖਾ ਖਾ ਭਾਰੀ ਆ।
ਹਾਂ, ਆਈ ਨਹੀਂ ਆਈ
ਮੈਂ ਤਾਂ ਪਾਇਆ ਨਹੀਂ,
ਉਹ ਛੇ ਪਾਇਆ ਮੰਜਾ ਹਾਂ ਭਾਰੀ ਬਹੁਤ ਆ, ਬੀਬੀ ਕੋ ਹੁਣ
ਮਾ ਬੱਲਬ। ਹਾਂਜੀ, ਹੂੰ ਹੋਰ
ਮੈਂ ਤਾਂ ਉਂਝ ਉਧਰ ਖੁੰਝ ਗਿਆ,
ਹੂੰ
ਖੁੰਝ ਗਿਆ ਕੰਮ ਮੇਰਾ ਉਂਝ ਉਧਰ ਵੋਟਾਂ ਵਾਲੇ ਦਿਨ।
ਹੂੰ
ਵੋਟ ਵੀ ਮੈਂ ਪਾਇਆ ਸਾਜਰੇ, ਮੁੰਡਾ ਕਰ ਇੱਧਰ। ਪਾਣੀ ਵੀ ਛੱਡਤਾ ਉੱਥੇ ਭਰਿਆ ਆ, ਭਰ ਕੇ ਪਰਲੇ ਪਾਸੇ ਮੱਕੀ ਲਾਉਣ ਪਾਣੀ ਲਾਉਣਾ ਸੀ।
ਹਾਂ
ਮੈਂ ਕਿਹਾ ਚੱਲ ਰੋਜ਼ ਬਿਜਲੀ ਆਉਂਦੀ ਆ, ਕੱਲ੍ਹ ਨੂੰ ਧੁੱਪਾਂ 'ਚ ਇੱਥੇ ਬੈਠਣਾ ਵੀ ਕੱਲ੍ਹ ਨੂੰ ਲਾ ਦੂੰਗਾ। ਕੱਲੇ ਨਹੀਂ ਆਈ ਸਭ ਇਹੀ ਜੀ ਹਨੇਰੀ ਹਵਾ ਦੇ ਬੱਲੇ ਚਾਰ ਆਇਆ, ਕੱਲੇ ਨਹੀਂ ਆਈ।
ਇਕੱਲੇ ਖੜ ਗਈ।
ਅਸੀਂ ਵੀ ਉਹ ਲੈਣੀ ਆ,
ਹਾਂ, ਲਾਈਟ ਨਹੀਂ ਆਈ ਮੁੜ ਕੇ।
ਲਾਈਟ ਨਹੀਂ ਆਈ ਮੁੜ ਕੇ। ਦੱਸ,
ਕੱਲ ਨੂੰ ਆਈ ਗਿਣਤੀ ਆ ਨਾ ਚਾਰ ਨੂੰ ਜੀ,
ਮੈਂ ਉਹੀ ਦੱਸਦਾ ਸੀ, ਵੋਟਾਂ ਦੀ ਗਿਣਤੀ ਵੀ ਹੋ ਲੈਣੀ ਕੱਲ੍ਹ ਨੂੰ,
ਚਾਰ ਤਰੀਕ ਨੂੰ ਚਾਰ।
ਲਾਈਟ ਨਹੀਂ ਆਈ ਮੁੜ ਕੇ।
ਹੂੰ
ਆਪਣਾ ਲਾਸਟ ਮੰਦੀ ਵੋਟਰ ਆਪਣੇ ਹਨ ਪੰਜਾਬ ਚ
ਹਾਂ, ਪੰਜਾਬ ਦੇ ਲਾਸਟ ਤਾਂ ਲਾਸਟ ਜਿਹੜੀਆਂ ਪੈ ਲੀਆਂ।
ਆਖਰੀ ਪੜਾਅ ਦਾ ਆਖਰੀ ਪੜਾਅ
ਹੂੰ
ਵਧੀਆ ਐ।
ਆਪਣੇ ਵੋਟਾਂ ਇੱਥੇ ਹੀ ਇੱਥੇ ਹੀ ਪਈਆਂ ਰਹਿੰਦੀਆਂ ਫਿਰ ਤਾਂ ਨਾ, ਕਿ ਕਾਲਜ 'ਚ ਕੱਲ ਨੂੰ ਇੱਥੇ ਹੀ ਗਿਣਤੀ ਕਰ ਦੇਣੀ ਕਾਲਜ 'ਚ ਹੀ।
ਹੂੰ ਕਿੱਥੇ ਕਿੱਥੇ ਵਜੇ ਰਹਿੰਦੇ ਆ? ਕਾਲਜ ਵਿੱਚ। ਹਾਂ,
ਆਰਮੀ ਆਰਮੀ ਖੜੀ ਬਾਹਰ,
ਕੱਲ੍ਹ ਨੂੰ ਉੱਥੇ ਗਿਣਤੀ ਹੋਣੀ ਕਾਲਜ ਵਿੱਚ, ਉੱਥੇ ਹੀ ਖੋਲ ਲੈਣੀ ਆ, ਉੱਥੇ ਹੀ ਗਿਣਤੀ ਕਰਕੇ ਉੱਥੇ ਹੀ ਤੈਨੂੰ ਦੱਸ ਦੇਣਾ।
ਉੱਥੇ ਹੀ ਕਰ ਦੇਣੀ ਉਹਨਾਂ ਨੇ। ਇਹ ਜਦੇ ਗਿਣਦੇ ਕਰੇ ਠੰਡੀਆਂ ਕਰਦੇ ਹੁੰਦੇ।
ਜਦੋਂ ਤਾਂ ਰੌਲਾ ਰੱਪੇ ਦਾ ਗਰਮ ਹੁੰਦੇ ਲੋਕ, ਤਾਂ ਹੀ ਦੋ ਦਿਨ ਦਾ ਬਗਵਾ ਰੱਖਦੇ ਆ ਵੀ ਠੰਡੇ ਹੋ ਜਾਂਦੇ ਆ।
ਹਾਂ
ਨਹੀਂ ਨਹੀਂ, ਮੇਰੇ ਜਿਹਦੇ ਵਿੱਚ ਗਰਮੀ ਜ਼ਿਆਦਾ
ਫਿਰ ਭਾਣਾ ਮੰਨਣ ਦੀ ਸ਼ਮਤਾ ਜਾਂਦੀ ਆ।
ਹਾਂ
ਹੁੰਦੀ ਆ, ਉਹ ਗਰਮੀ ਠੰਡ ਨਿਕਲ ਜਾਂਦੀ ਆ, ਮੇਰੇ ਮਿਲਾਪ ਹੋ ਜਾਂਦਾ ਆਪਸ ਵਿੱਚ ਹੀ, ਭੁੱਲ ਜਾਂਦੇ ਆ।
ਹਾਂ, ਵੀ ਕੁਛ ਨਹੀਂ ਹੈ ਵੋਟਾਂ 'ਚ।
ਹਾਂ, ਭੁੱਲ ਜਾਂਦੇ ਆ ਕਿਆ ਬਣਿਆ ਤਾਂ ਰਾਤ ਨਿਕਲ ਗਈ, ਇੱਕ ਇੱਕ ਰਾਤ 'ਚ ਭੁੱਲ ਜਾਂਦਾ ਬੰਦਾ।
ਗੁੱਸਾ ਬੰਦੇ ਦਾ ਘੰਟੇ ਬਾਅਦ ਠੰਡਾ ਹੋ ਜਾਂਦਾ।
ਹੁਣ ਤਾਂ ਲੋਕ ਬਹੁਤ ਸਿਆਣੇ ਹੋ ਗਏ, ਹੁਣ ਨਹੀਂ ਲੜਦੇ ਹੈਗੇ। ਪਹਿਲਾਂ ਲੋਕ ਨਹੀਂ ਲੜਦੇ ਹੁੰਦੇ।
ਹੁਣ ਤਾਂ ਸਾਇਲੈਂਟ ਚੱਲਦਾ ਸਾਰਾ ਕੁਝ।
ਹੁਣ ਤਾਂ ਲੋਕ ਸਿਆਣੇ ਬਹੁਤ, ਹੁਣ ਤਾਂ ਅਗਲਾ ਕਹਿੰਦਾ ਜਿਹਨੂੰ ਪਾਉਣੀ ਪਾ ਦਿਓ, ਨਹੀਂ ਪਾਉਣੀ ਨਾ ਪਾਓ।
ਹਾਂ
ਹੁਣ ਦੇਖਿਆ ਹੀ ਤੇਰੇ ਪਿੰਡ ਕਿੰਨਾ ਕੁ ਉਹਦਾ ਦਿਲਚਸਪੀ ਹੈ ਨਹੀਂ ਤੇ ਕਿਸੇ ਨੂੰ, ਜਿਹਨੇ ਜਾਣਾ ਤਾਂ ਪਾਏ।
ਹੂੰ ਗਿਆਰਾਂ ਸੌ ਵੋਟ ਸੀ ਅੱਗੇ, ਸੱਤ ਸੌ ਕੁਛ ਪਈ ਆ।
ਅੱਗੇ ਤਾਂ ਘਰ ਘਰ ਕਹਿੰਦੇ ਫਿਰੀ ਜਾਂਦੇ ਤੇ ਘਰ ਦੇ ਕੱਢਦੇ ਫਿਰੀ ਜਾਂਦੇ ਤੇ ਵੋਟਾਂ ਨੂੰ।
ਗੱਡੀ ਲਿਆਉਣੀ ਬੈਠ ਗੱਡੀ 'ਚ ਚੱਲ ਵੋਟ।
ਹਾਂ,
ਹੁਣ ਤਾਂ ਆਏ ਨਹੀਂ, ਚਾਰ ਸੌ ਵੋਟ ਘੱਟ ਪਈ ਆ।
ਨਾਥ ਦੀ ਨਾਥ ਦੀ ਘਰ ਦੀ ਘਰ ਵਾਲੇ ਦੀ ਛਿੰਦਰ ਦੀ ਦਿੰਦੀ ਵੈਰੀਓ ਬਹੁਤ ਸੀ। ਚੱਕੋ ਇਹਨਾਂ ਨੂੰ, ਚੱਕ ਕੇ ਲੈ ਕੇ ਜਾਓ ਵੋਟ ਇਹਨਾਂ ਦੀ। ਹੈਂ, ਕਿਹੜਾ ਪੁੱਛਦਾ ਹੁਣ ਪਾਉਣੀ ਪਾ, ਨਹੀਂ ਪਾਉਣੀ ਨਾ ਪਾ।
ਹੁਣ ਨਹੀਂ ਕੋਈ। ਹਾਂ ਹਾਂ ਸਹੀ ਗੱਲ ਆ, ਹੁਣ ਹੈ ਨਹੀਂ ਤਾਂ।
ਮੇਰਾ ਕਿਹੜੇ ਤਾਏ ਮੈਂ ਕਹਿੰਦਾ ਮੇਰਾ ਕਿਹੜੇ ਤਾਏ ਦਾ ਪੁੱਤ ਖੜਾ
ਹੁਣ ਜਿਹੜਾ ਵੀ ਗਿਆ ਵੋਟ ਪਾਉਣ ਕੋਈ ਐਂ ਤਾਂ ਕਹਿੰਦਾ ਮੈਂ ਲਾਈਨ 'ਚ ਖੜ ਕੇ ਪਾਈ ਆ। ਤੂੰ ਦੇਖ ਲੈ, ਅੱਗੇ ਸਰਪੰਚੀ ਨੂੰ ਵੀ ਲੈਣਾ ਲੱਗ ਜਾਂਦੀ ਦੀਆਂ ਪਿੰਡ ਪਿੰਡ ਦੀਆਂ ਵੀ।
ਚੁੱਪਚਾਪ ਵੋਟ ਪਈ ਆ ਬਸ, ਜਿਹਨੂੰ ਜਿਹਨੂੰ ਜੀ ਕਰਦਾ ਅਗਲਾ ਪਾਇਆ।
ਹਾਂ ਦੋ ਪਿੰਡਾਂ ਦੀਆਂ ਚੁੱਪ ਚਾਪ ਵੋਟ ਪਈ ਗਈ, ਪਾਏ ਆਉਂਦਾ ਏ।
ਹੁਣ ਤਾਂ ਕੋਈ ਬਹਿਸ ਬਾਜੀ ਕੁਛ ਨਹੀਂ ਹੈਗਾ ਤਾਂ ਸ਼ਾਂਤ ਕੀਤੀ ਆ।
ਨਾ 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 ਸਾਂਦਗੀ ਸੀ ਉਹ ਵਧੀਆ ਲੋਕ ਸਮਝਦਾਰ ਹੋ ਗਏ ਵੀ ਕੁਛ ਨਹੀਂ ਰੱਖਿਆ ਕੰਮਾਂ 'ਚ, ਲੜਾਈ ਲੜੂ ਝਗੜੇ 'ਚ।
ਆਏ ਤਾਂ ਕੁਛ ਨਹੀਂ।
ਹਾਂ ਪਾਉਣੀ ਜਿਹਨੂੰ ਮਰਜ਼ੀ ਪਾਓ, ਉਹ ਗੱਲ ਨਹੀਂ ਹੈ।
ਫੇਰ ਕਿਹੜੇ ਤੈਨੂੰ ਦੱਸ ਕੇ ਪਾਉਣੀ ਆ, ਫੇਰ ਵੀ ਪਤਾ ਨਹੀਂ ਜਿੱਥੇ ਪਾਉਣੀ ਆ।
ਹਾਂ ਫੇਰ ਵੀ ਜਿਹਨੇ ਜਿੱਥੇ ਪਾਉਣੀ ਉੱਥੇ ਪਾ ਲੈਣੀ। ਹੁਣ ਆਹ ਲੜਾਈ ਝਗੜੇ ਵਾਲਾ ਕੰਮ ਗਲਤ ਆ ਨਾ, ਬਣਨੇ ਵਾਲੇ ਬਣ ਕੇ ਆਪਣੇ ਘਰਾਂ ਵੜ ਜਾਣਾ ਤੇ ਫਿਰ ਜਾਓ ਲੜਦੇ ਪੰਜ ਸਾਲ।
ਵਾਹ, ਮਖਾ ਰਜਿਸਟਰ 'ਚ ਚੱਕੀ ਫਿਰਦੇ ਆ ਦੋ ਜਣੇ ਆਪਣੇ ਪਿੰਡ, ਮੈਨੂੰ ਜੀ ਪੈਸੇ ਦਿਓ।
ਹੂੰ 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 ਹੂੰ
ਮੈਂ ਦਸ ਰੁਪਏ ਦੇ ਦਿੱਤੇ, ਮੈਂ ਫੜ ਦਸ ਰੁਪਏ। ਕਹਿੰਦਾ ਨਹੀਂ ਜੀ, ਮੈਂ ਤਾਂ ਸੌ ਰੁਪਏ ਲੈ ਕੇ ਜਾਣਾ।
ਹੂੰ
ਮੈਂ ਕਿਹਾ ਮੈਨੂੰ ਆਏਂ ਦੱਸੋ ਪਹਿਲਾਂ ਤਾਂ, ਮੇਰੇ ਕੋਲ ਦਸ ਰੁਪਏ ਤੈਨੂੰ ਮੈਂ ਦਸ ਦੇ ਦਿੱਤੇ, ਦੂਏ ਘਰ ਜਾ ਕੇ ਤੇ ਦਸ ਇਕੱਠੇ ਕਰ ਲੈ, ਕਿੰਨੇ ਘਰ ਆ ਹੈਂ?
ਹੂੰ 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 ਹੂੰ
ਕਹਿੰਦਾ ਮੈਨੂੰ, ਕਹਿੰਦਾ ਦਸ ਸੌ ਇਹਦੇ ਨਾਲ ਦਸ ਨਾਲ ਕਿਆ ਬਣਨਾ?
ਹੂੰ ਕਿ ਅਸੀਂ ਤੈਨੂੰ ਬਣਾ ਕੇ ਦੇਣਾ ਉਹ।
ਕਹਿੰਦਾ ਕਿਆ ਕਰ? ਮੈਂ ਕਿਹਾ ਲੱਸੀ ਪੀ ਲਾ, ਗਲਾਸ ਇੱਕ ਠੰਡਾ ਹੋ ਲਾ।
ਹਾਂ ਹਾਂ ਆਹ ਠੀਕ ਆ। ਹਾਂ ਹਾਂ
ਹੈਂ, ਵੇ ਲੱਸੀ ਪੀਣਾ ਮੈंने, ਰੋਟੀ ਖਾ ਲਾ। ਕਹਿੰਦਾ ਰੋਟੀ ਨਹੀਂ ਮੈਂ ਖਾਣੀ, ਮੈਂ ਸੌ ਰੁਪਈਆ ਲੈ ਕੇ ਜਾਣਾ।
ਹਾਂ
ਕਹਿੰਦਾ, ਮੈਂ ਕਿਹਾ ਤੈਨੂੰ ਮੈਂ ਦਿੰਦਾ ਸੌ ਰੁਪਈਆ, ਬੈਠ ਇੱਥੇ।
ਹਾਂ
ਫਿਰ
ਹਾਂ
ਬੈਠਾ ਰਿਹਾ ਕੁੱਲੀ ਉੱਥੇ ਅੜਿਆ ਬੈਠਾ ਰਿਹਾ, ਵੇਖਦਾ ਤੂੰ ਹਿੱਲਿਆ ਨਹੀਂ ਹੈਗਾ।
ਹਾਂ ਹਾਂ
ਮੈਂ ਲਿਆਇਆ ਅੰਦਰ ਤੇ ਡੰਡਾ ਚੱਕ ਕੇ, ਕੁਛ ਨਹੀਂ ਚੱਲਿਆ।
ਹਾਂ
ਮੈਂ ਕਿਹਾ ਮੈਂ ਦਸ ਤੇ ਸੌ ਲੈਣਾ ਕਿ ਦਸ ਜਾਣਾ?
ਮੈਂ ਕਿ ਜ਼ਿਆਦਾ ਲੈਣੇ।
ਕਹਿੰਦਾ ਮੈਂ ਚੱਲਿਆ। ਮੈਂ ਕਿਹਾ ਜਾ ਫਿਰ।
ਹਾਂ
ਸਿੱਧਾ ਹੀ ਹੋ ਲਿਆ ਫਿਰ।
ਕੌਣ ਦਾ
ਦੱਸ ਹੈ ਮੰਗਦੇ ਜਿਹੜੇ
ਉਹੀ ਦਾ ਕੋਈ ਮੰਗਦੇ ਹੀ
ਰਜਿਸਟਰ ਨਹੀਂ ਫਿਰਦੇ ਸਾਲੇ।
ਦੱਸ ਕੰਮ ਕਰ ਤੂੰ ਤੇ ਨੌਜਵਾਨ ਮੁੰਡਾ,
ਉਹੀ ਬਸ ਤੇਰੇ ਤੇਰੇ ਮੂੰਹ ਤੇ ਤੇਰਾ ਨਾਮ ਲਿਖ ਦੇਣਾ ਫਲਾਣਾ ਤੇ ਮੈਂ ਉਹ ਤਾਂ ਛੱਡ ਜਾਣਾ ਉਹਨੇ ਜਾਂਦੇ ਰਜਿਸਟਰ 'ਚ ਪੈਸੇ ਇਕੱਠੇ ਕਰ ਲਏ ਜਾਣੇ।
ਦੱਸ ਲੈ ਕਿਆ ਕੀਤਾ ਫੜਿਆ।
ਉਹ ਨੌਜਵਾਨ ਮੁੰਡਾ, ਤੂੰ ਕੰਮ ਕਰ ਲੈ ਕੋਈ, ਦੱਸ ਮੈਨੂੰ।
ਹਾਂ
ਹਾਂ,
ਉਹ ਨਹੀਂ ਠੀਕ ਆ, ਤੂੰ ਮੰਗਦਾ ਹੈ, ਤੈਨੂੰ ਜਿਹਨੇ ਦੇਤੇ ਤੂੰ ਲੈ ਕੇ ਕਹਾਂ ਉਹ
ਮੈਂ ਦੱਸਿਆ, ਮੈਂ ਤੂੰ ਐਂ ਕਰ, ਕੱਲ ਨੂੰ ਮੇਰੇ ਨਾਲ ਗੰਨਾ ਗੰਨਾ ਕਟਾ ਤੂੰ।
ਤੈਨੂੰ ਚਾਰ ਸੌ ਰੁਪਏ ਦਊਂਗਾ।
ਮੈਂ ਮੈਂ ਤੈਨੂੰ ਚਾਰ ਸੌ ਰੁਪਏ ਦਿਹਾੜੀ ਇੱਥੇ ਦਿੰਦੇ, ਤੈਨੂੰ ਪੰਜ ਸੌ ਦਊਂਗਾ,
ਹਾਂ ਸੌ ਰੁਪਏ ਵੱਧਾ।
ਸੌ ਵੱਧਾ ਦਊਂਗਾ ਤੈਨੂੰ।
ਹਾਂ
ਮੈਂ ਅੱਜ ਵਾਲਾ ਸੌ ਆ, ਤੈਨੂੰ ਕੱਲ ਦੇ ਦੇਣਾ ਉਹ।
ਹਾਂ ਹਾਂ
ਹੈਂ, ਮੈਂ ਕਹਿੰਦਾ ਇਹ ਕੰਮੇ ਨਹੀਂ ਕਰਦਾ ਇਹ।
ਹਾਂ
ਮੈਂ ਆਪ ਪਊਆ ਪੀਣਾ ਸ਼ਾਮ ਨੂੰ ਤਾਂ ਆ ਕੰਮ ਕਰਦਾ ਤੂੰ।
ਹਾਂ ਉਹ ਬਸ ਜੀ ਲੋਕਾਂ ਨੇ ਹੁਣ ਇਹ ਕੰਮੇ ਫੜ ਲਿਆ।